ਰਹਿ ਫਿਰ। ਬੜੇ ਬੜੇ ਸਿਕੰਦਰ ਤੁਰ ਗਏ, ਫਿਰ ਤਾਂ ਦੁਨੀਆ ਜਿੱਤ ਗਏ, ਐਡੀ ਕਿਹੜੀ ਗੱਲ ਹੁੰਦੀ ਹੈ। ਸੋ ਮੈਂ ਇਹੀ ਅੱਜ ਯੂਥ ਨੂੰ ਮੈਂ ਕਹਿਣਾ ਚਾਹੁੰਦਾ ਕਿ ਪੜ੍ਹੋ, ਤਰੱਕੀਆਂ ਕਰੋ, ਵੱਡੇ ਵੱਡੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰੋ, ਪਰ ਨਾਲ ਦੀ ਨਾਲ ਜਦੋਂ ਤੁਹਾਨੂੰ ਸਕਸੈਸ ਮਿਲੂਗੀ, ਤੁਹਾਡੇ ਗੁਆਂਢੀ, ਤੁਹਾਡੇ ਰਿਸ਼ਤੇਦਾਰ ਆਉਣਗੇ, ਬਾਈ ਜੀ ਕਿਹੜਾ ਟੈਸਟ ਦਿੱਤਾ ਸੀ? ਜ਼ਰੂਰ ਦੱਸੋ ਉਹਨਾਂ ਨੂੰ ਕਿ ਆਹ ਟੈਸਟ ਹੁੰਦਾ ਹੈ, ਇੰਨੀ ਫੀਸ ਹੈ, ਆਹ ਕਿਤਾਬ ਇੱਥੋਂ ਮਿਲਦੀ ਹੈ, ਤਾਂ ਕਿ ਉਹ ਵੀ ਪਾਸ ਕਰ ਲੇ। ਆਪਣੇ ਕੀ ਹੈ, ਆਪਾਂ ਉਲਟਾ ਕੰਮ ਹੈ। वो आदमी बहुत दुखी है जिसका पड़ोसी सुखी है। ਗੁਆਂਢੀ ਕਾਰ ਲਿਆਵੇ, ਲੈ ਆਪਾਂ ਇਹ ਨਹੀਂ ਕਹਿੰਦੇ ਵੀ ਮੈਂ ਵੀ ਮਿਹਨਤ ਕਰਕੇ ਤੋਂ ਮਹਿੰਗੀ ਕਾਰ ਲਊਂ। ਆਪਾਂ ਉਹੀ ਸੋਚਣ ਲੱਗੇ ਨਾ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ। ਲੈ ਝਰੀਟਾਂ ਪਾ ਵੀ ਦਿੰਦੇ ਆ, ਕੋਈ ਐਸੀ ਗੱਲ ਨਹੀਂ ਐ, ਲੰਘਦੇ ਲੰਘਦੇ ਪਾ ਵੀ ਦਿੰਦੇ ਆ। ਕਾਹਦੀਆਂ ਝਰੀਟਾਂ ਪਾਈ ਜਾਂਦੇ ਹੋ? ਸਾਰਾ ਸਮਾਜ ਤਰੱਕੀ ਕਰੂਗਾ ਤਾਂ ਪੰਜਾਬ ਤਰੱਕੀ ਕਰੂਗਾ। ਜੇ ਰੰਗਲੇ ਪੰਜਾਬ ਦੀ ਗੱਲ ਕਰਦੇ ਹੋ ਤਾਂ ਸਾਰੇ ਪੰਜਾਬ 'ਚ ਰੰਗ ਭਰਿਆ ਜਾਊਗਾ। ਕੋਈ ਜ਼ਿਲ੍ਹਾ, ਕੋਈ ਤਹਿਸੀਲ ਜਾਂ ਕੋਈ ਪਿੰਡ ਤੁਸੀਂ ਬਦਰੰਗਾ ਛੱਡ ਨਹੀਂ ਸਕਦੇ। ਆਹ ਤਾਂ ਯੂਨੀਵਰਸਿਟੀ ਇਸ ਤਰ੍ਹਾਂ ਦੀ ਹੈ ਜਿੱਥੋਂ ਵੱਡੇ ਵੱਡੇ ਸਾਇੰਟਿਸਟ ਨਿਕਲਦੇ ਨੇ। ਤੇ ਮੈਨੂੰ ਜਦੋਂ ਵੀਸੀ ਸਾਹਿਬ ਨੇ, ਜੌੜਾ ਸਾਹਿਬ ਨੇ ਕਿਹਾ ਕਿ ਆਉਣਾ ਹੈ, ਮੈਂ ਕਿਹਾ ਮੈਂ ਆ ਜਾਊਂਗਾ ਜੀ। ਹੋ ਸਕਦਾ ਹੈ ਪਹਿਲਾਂ ਵਾਲੇ ਜਿਹੜੇ ਅਫਸਰ ਮੈਨੂੰ ਕਈ ਵਾਰੀ ਕਹਿਣ ਲੱਗ ਜਾਂਦੇ ਨੇ, ਸਰ इस यहाँ पे हमें जाना नहीं चाहिए। मैं क्यों? पहले वाले मुख्यमंत्री यहाँ जाते नहीं थे। मैं क्या फिर इसीलिए तो पहले वाले हैं वो।